Mehak Punjab Di programme ਦੇਖ ਰਹੇ ਸਾਰੇ ਦਰਸ਼ਕਾਂ ਨੂੰ Kamaljit Thind ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਅਸਲਾਮ ਵਾਲੇਕਮ। ਦੋਸਤੋ, ਆਪ ਸਭ ਦਾ ਸਵਾਗਤ ਹੈ ਅੱਜ ਦੇ ਪ੍ਰੋਗਰਾਮ ਵਿੱਚ। ਪੰਜਾਬੀ ਸਾਹਿਤ ਦਾ ਸਭ ਤੋਂ ਮਹੱਤਵਪੂਰਨ ਅਤੇ ਸਭ ਤੋਂ ਵੱਡੀ ਇਨਾਮੀ ਰਕਮ ਵਾਲਾ ਢਾਹਾਂ ਪੰਜਾਬੀ ਸਾਹਿਤਕ ਪੁਰਸਕਾਰ ਵੀਹ ਸੌ ਪੱਚੀ ਇਸ ਵਾਰ ਪ੍ਰਸਿੱਧ ਲੇਖਕ ਬਲਬੀਰ ਪਰਵਾਨਾ ਦੇ ਨਾਵਲ ਰੌਲਿਆਂ ਵੇਲੇ ਨੂੰ ਪਹਿਲਾ ਇਨਾਮ ਪੱਚੀ ਹਜ਼ਾਰ ਡਾਲਰ ਦਾ ਦਿੱਤਾ ਗਿਆ ਹੈ। ਦੂਜਾ ਇਨਾਮ ਦਸ ਹਜ਼ਾਰ ਡਾਲਰ ਦਾ ਭਗਵੰਤ ਰਸੂਲਪੁਰੀ ਦੇ ਕਹਾਣੀ ਸੰਗ੍ਰਹਿ ਡਿਲਿਵਰੀ ਮੈਨ ਨੂੰ ਦਿੱਤਾ ਗਿਆ ਹੈ। ਇਸੇ ਕਿਤਾਬ ਨੂੰ ਵੀਹ ਸੌ ਪੱਚੀ ਦਾ ਪੰਜਾਬ ਭਾਸ਼ਾ ਵਿਭਾਗ ਅਵਾਰਡ ਵੀ ਮਿਲ ਚੁੱਕਾ ਹੈ। ਭਗਵੰਤ ਰਸੂਲਪੁਰੀ ਪੰਜਾਬੀ ਕਹਾਣੀਕਾਰ ਅਤੇ ਕਹਾਣੀ ਧਾਰਾ ਰਸਾਲੇ ਦਾ ਸੰਪਾਦਕ ਹੈ। ਉਸਦੇ ਛੇ ਕਹਾਣੀ ਸੰਗ੍ਰਹਿ ਛਪ ਚੁੱਕੇ ਹਨ। ਭਗਵੰਤ ਰਸੂਲਪੁਰੀ ਅੱਜ ਸਾਡੇ ਸਟੂਡੀਓ ਵਿੱਚ ਆਏ ਹਨ ਤੇ ਉਹਨਾਂ ਨਾਲ ਗੱਲਬਾਤ ਉਹਨਾਂ ਦਾ ਕਹਾਣੀ ਸੰਗ੍ਰਹਿ ਡਿਲਿਵਰੀ ਮੈਨ ਹੈ ਅਤੇ ਉਹਨਾਂ ਦੇ ਸਾਹਿਤਕ ਸਫ਼ਰ ਨਾਲ ਸੰਬੰਧਿਤ ਰਹੇਗਾ। ਜੀ ਆਇਆਂ ਨੂੰ ਭਗਵੰਤ ਜੀ ਸਾਡੇ ਸਟੂਡੀਓ ਵਿੱਚ।
ਸ਼ੁਕਰੀਆ ਭਾਜੀ ਬਹੁਤ ਬਹੁਤ ਤੁਹਾਡਾ, ਤੁਸੀਂ ਮੈਨੂੰ ਇੰਨਾ ਮਾਣ ਦਿੱਤਾ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਤੁਹਾਡੀ ਕਿਤਾਬ ਡਿਲਿਵਰੀ ਮੈਨ ਨੂੰ ਢਾਹਾਂ ਪੁਰਸਕਾਰ ਮਿਲਿਆ ਤੇ ਭਾਸ਼ਾ ਵਿਭਾਗ ਦਾ ਇਸ ਸਾਲ ਦਾ ਪੁਰਸਕਾਰ ਮਿਲਿਆ ਹੈਗਾ।
ਜੀ ਜੀ ਜੀ।
ਤੇ ਇਸ ਤੋਂ ਪਹਿਲਾਂ ਕਿ ਅਸੀਂ ਤੁਹਾਡੀ ਕਿਤਾਬ ਡਿਲਿਵਰੀ ਮੈਨ ਬਾਰੇ ਹੋਰ ਗੱਲਬਾਤ ਕਰੀਏ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਦਾ ਪਰਿਵਾਰਕ ਪਿਛੋਕੜ ਬਾਰੇ ਦੱਸੋ ਤੇ ਕਿਵੇਂ ਤੁਸੀਂ ਕਹਾਣੀ ਲਿਖਣੀ ਸ਼ੁਰੂ ਕੀਤੀ।
ਮੇਰੇ ਮਾਤਾ ਪਿਤਾ ਪਿੰਡ ਜਿਹੜਾ ਫਿਲੌਰ ਦੇ ਲਾਗੇ ਆ ਰਸੂਲਪੁਰ, ਉੱਥੇ ਰਹਿੰਦੇ ਸੀ।
ਅੱਛਾ ਜੀ।
ਪਰ ਜਿਹੜਾ ਮੇਰਾ ਜਨਮ ਹੈ ਉਹ ਨਾਨਕਾ ਪਿੰਡ ਖਾਂਬਰੇ 'ਚ ਹੁੰਦਾ ਹੈ ਅਤੇ ਉੱਥੇ ਮੇਰਾ ਜਨਮ ਹੁੰਦਾ ਹੈ ਅਤੇ ਮੇਰੇ ਨਾਨਾ ਜੀ ਨੇ ਬੜਾ ਉਤਸ਼ਾਹ ਕੀਤਾ, ਮੈਨੂੰ ਪੜ੍ਹਨ ਲਈ ਪ੍ਰੇਰਿਤ ਕੀਤਾ।
ਅੱਛਾ ਜੀ।
ਉਸ ਤੋਂ ਪਹਿਲਾਂ ਮੈਂ ਸਕੂਲੇ ਪੜ੍ਹਦਾ ਗਿਆ, ਦਸਵੀਂ ਕਰ ਲਈ, ਪਲੱਸ ਟੂ ਕਰ ਲਈ ਅਤੇ ਡੀ ਏ ਵੀ ਕਾਲਜ ਜਲੰਧਰ ਦਾਖਲ ਹੋ ਗਿਆ ਮੈਂ।
ਹੂੰ ਹੂੰ ਅੱਛਾ ਜੀ।
ਉੱਥੇ ਜਿਹੜਾ ਮਾਹੌਲ ਸੀ ਜਿਹੜਾ ਡੀ ਏ ਵੀ ਕਾਲਜ ਦਾ, ਮੈਂ ਲਾਇਬ੍ਰੇਰੀ ਦੇਖੀ, ਉਹ ਉਹ ਪੰਜਾਬੀ ਦੀਆਂ ਕਿਤਾਬਾਂ ਦੇਖੀਆਂ। ਅਤੇ ਉਸ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਸੀ ਜਿਹੜੇ ਪਿਤਾ ਜੀ ਹੈ, ਉਹ ਕੁਝ ਕਿਤਾਬਾਂ ਪੜ੍ਹਦੇ ਸੀ ਇਸ ਤਰ੍ਹਾਂ ਦੀਆਂ, ਕੁਝ ਮੈਗਜ਼ੀਨ ਪੜ੍ਹਦੇ ਸੀ।
ਹੂੰ ਹੂੰ
ਅਤੇ ਮੈਂ ਜਦੋਂ ਪਿੰਡ ਜਾਂਦਾ ਹੁੰਦਾ ਸੀ, ਉਹ ਜਿਹੜੇ ਮੈਗਜ਼ੀਨ ਅਤੇ ਕਿਤਾਬਾਂ ਚੋਰੀ ਲਿਆ ਕੇ ਨਾਨਕੇ ਪਿੰਡ ਪੜ੍ਹਦਾ ਰਹਿੰਦਾ ਹੁੰਦਾ ਸੀ। ਮੇਰੇ ਚੇਤਨ ਵਿੱਚ ਉਹ ਜਿਹੜੀਆਂ ਕਹਾਣੀਆਂ, ਉਹ ਜਿਹੜੀਆਂ ਨਾਵਲ ਆ, ਉਹ ਘੁੰਮਦੇ ਰਹਿੰਦੇ ਹੁੰਦੇ ਸੀ। ਫਿਰ ਜਦੋਂ ਮੈਂ ਡੀ ਏ ਵੀ ਕਾਲਜ ਆਇਆ, ਮੈਨੂੰ ਨਾਨੇ ਨੇ ਮੇਰਾ ਮੈਡੀਕਲ ਰਖਾਤਾ, ਪਰ ਮੇਰਾ ਮੈਡੀਕਲ ਵਿੱਚ ਕੋਈ ਧਿਆਨ ਨਹੀਂ ਸੀ।
ਹੂੰ
ਮੈਂ ਉੱਥੇ ਲਾਇਬ੍ਰੇਰੀ ਬਹਿ ਕੇ ਪੰਜਾਬੀ ਦੀਆਂ ਕਿਤਾਬਾਂ ਪੜ੍ਹਦਾ ਰਹਿੰਦਾ ਹੁੰਦਾ ਸੀ।
ਅੱਛਾ ਜੀ।
ਅਤੇ ਉਹਦੇ ਜਦੋਂ ਉਹਨਾਂ ਨੂੰ ਲਾਇਬ੍ਰੇਰੀ ਡੀ ਏ ਵੀ ਕਾਲਜ ਵਾਲਿਆਂ ਨੂੰ ਪਤਾ ਲੱਗਾ ਵੀ ਇਹ ਮੈਡੀਕਲ ਦਾ ਸਟੂਡੈਂਟ ਆ, ਉਹ ਕਹਿੰਦੇ ਵੀ ਤੂੰ ਤਾਂ ਮੈਡੀਕਲ ਦਾ ਸਟੂਡੈਂਟ ਆ, ਤੈਨੂੰ ਅਸੀਂ ਇਹ ਪੰਜਾਬੀ ਲਿਟਰੇਚਰ ਪੜ੍ਹਨ ਨਹੀਂ ਦੇਣਾ।
ਹੂੰ ਹੂੰ
ਫਿਰ ਮੈਂ ਨਾ ਉਹ ਜਿਹੜੀਆਂ ਕਿਤਾਬਾਂ ਆ ਉਹ ਕਈ ਵਾਰ ਸ਼ਾਮ ਨੂੰ ਉੱਥੋਂ ਲੈ ਕੇ ਪੜ੍ਹਨੀਆਂ ਅਤੇ ਇਸ ਤਰ੍ਹਾਂ ਮੇਰਾ ਨਾ ਲਿਟਰੇਚਰ ਵੱਲ ਜਿਹੜਾ ਝੁਕਾਅ ਹੈ ਜਿਹੜਾ ਹੁੰਦਾ ਗਿਆ।
ਹੂੰ ਹੂੰ
ਉਹ ਨਾਲ ਹੀ ਮੈਂ ਜਦੋਂ ਕਾਲਜ ਮੈਗਜ਼ੀਨ ਜਿਹੜਾ ਰਵੀ ਹੈ ਜਿਹੜਾ, ਉਹ ਜਦੋਂ ਸਾਡੇ ਪ੍ਰੋਫੈਸਰ ਨੇ ਦੱਸਿਆ ਵੀ ਕਿਸੇ ਨੇ ਕੋਈ ਰਚਨਾ ਦੇਣੀ ਹੋਵੇ ਤਾਂ ਤੁਸੀਂ ਦੇ ਸਕਦੇ ਆ, ਅਤੇ ਮੈਂ ਉਦੋਂ ਪਹਿਲੀ ਕਹਾਣੀ ਲਿਖੀ, ਸੰਤੀ ਸੀ ਉਹਦਾ ਨਾਂ।
ਅੱਛਾ ਜੀ।
ਉਹ ਸਾਡੇ ਪਿੰਡ ਦੀ ਇੱਕ ਔਰਤ ਦੀ ਕਹਾਣੀ ਸੀ, ਉਹਦੀ ਉਹਨੂੰ ਲੈ ਕੇ ਉਹਦਾ ਜੀਵਨ ਕਿਸ ਤਰ੍ਹਾਂ ਦਾ ਸੀ, ਉਹ ਮੈਂ ਛੋਟੀ ਜਿਹੀ ਕਹਾਣੀ ਲਿਖ ਦਿੱਤੀ। ਅਤੇ ਜਦੋਂ ਕਾਲਜ ਮੈਗਜ਼ੀਨ 'ਚ ਮੈਂ ਉਹ ਕਹਾਣੀ ਆਪਣੀ ਛਪੀ ਹੋਈ ਪੜ੍ਹੀ ਤਾਂ ਮੈਨੂੰ ਬੜਾ ਵਧੀਆ ਲੱਗਾ ਵੀ ਬੜੀ ਖੁਸ਼ੀ ਹੋਈ ਵੀ ਮੇਰੇ ਮੇਰੀ ਪਹਿਲੀ ਕਹਾਣੀ ਛਪੀ ਹੈ। ਉਹ ਅਜੇ ਤੱਕ ਵੀ ਮੈਨੂੰ ਯਾਦ ਹੈ।
ਉਹ ਠੀਕ ਹੈ। ਜਦੋਂ ਤੁਸੀਂ ਲਿਖਣਾ ਸ਼ੁਰੂ ਕੀਤਾ ਤੇ ਉਸ ਵੇਲੇ ਸਾਹਿਤਕ ਮਾਹੌਲ ਕਿਹੋ ਜਿਹਾ ਸੀ ਤੇ ਤੁਸੀਂ ਕਹਾਣੀ ਹੀ ਕਿਉਂ ਲਿਖਣੀ ਸ਼ੁਰੂ ਕੀਤੀ?
ਜਦੋਂ ਮੈਂ ਪਲੱਸ ਟੂ 'ਚ ਹੁੰਦਾ, ਤੁਸੀਂ ਵੀ ਨਾਲ ਹੁੰਦੇ, ਐਮ ਏ ਕਰਦੇ ਹੋ, ਦਵਿੰਦਰ ਮੰਡ ਹੁੰਦੇ ਨੇ, ਸੀਤਲ ਸਿੰਘ ਪੁੰਨੀ ਹੁੰਦੇ ਸੀ, ਅਵਤਾਰ ਡੱਬ, ਅਤੇ ਇਹ ਸਾਡਾ ਸਾਰਾ ਇਹਨਾਂ ਲਿਟਰੇਰੀ ਸਰਕਲ ਆ, ਇਹ ਇਹ ਲਿਖਣ ਪੜ੍ਹਨ ਵਾਲਾ ਸੀ।
ਹਾਂਜੀ। ਹੂੰ ਹੂੰ।
ਅਤੇ ਅਸੀਂ ਕਹਾਣੀ ਲਿਖਦੇ ਸੀ, ਕੋਈ ਗਜ਼ਲ ਪੜ੍ਹਦਾ ਸੀ, ਕੋਈ ਮਿੰਨੀ ਕਹਾਣੀ ਲਿਖਦਾ ਸੀ, ਕੋਈ ਪ੍ਰੋਗਰਾਮ ਰੇਡੀਓ 'ਤੇ ਅਸੀਂ ਕਰਦੇ ਸੀ। ਅਤੇ ਤੁਸੀਂ, ਮੈਨੂੰ ਯਾਦ ਹੈ ਵੀ ਤੁਸੀਂ ਉਦੋਂ ਕਲਮਾ ਮੈਗਜ਼ੀਨ ਕੱਢਦੇ ਸੀ, ਨਾਲ ਹੀ ਪਬਲੀਕੇਸ਼ਨ ਦਾ ਜਿਹੜਾ ਕੰਮ ਵੀ ਉਹ ਸ਼ੁਰੂ ਕੀਤਾ ਹੋਇਆ ਸੀ ਤੁਸੀਂ।
ਹਾਂਜੀ
ਅਤੇ ਇਸ ਤਰ੍ਹਾਂ ਇੱਕ ਸਰਕਲ ਬਣ ਗਿਆ, ਇੱਕ ਮਾਹੌਲ ਬਣ ਗਿਆ ਲਿਟਰੇਰੀ, ਅਤੇ ਅਸੀਂ ਕਹਾਣੀਆਂ ਲਿਖਣ ਲੱਗ ਪਏ।
ਹਾਂਜੀ ਹਾਂਜੀ।
ਕੋਈ ਦੋਸਤ ਜਿਹੜੇ ਆ, ਤੁਸੀਂ ਹੋ ਗਏ, ਅਵਤਾਰ ਡੱਬ ਸੀ, ਦਵਿੰਦਰ ਮੰਡ ਸੀ, ਸਾਡੇ ਤੋਂ ਸੀਨੀਅਰ ਸੀ, ਉਹ ਸਾਨੂੰ ਦੱਸਦੇ ਹੁੰਦੇ ਸੀ ਵੀ ਕਹਾਣੀ ਕਿਵੇਂ ਲਿਖਣੀ ਹੈ। ਇਸ ਤਰ੍ਹਾਂ ਜਿਹੜਾ ਕਹਾਣੀ ਦਾ ਜਿਹੜਾ ਲਿਖਣ ਵੱਲ ਦਾ ਰੁਝਾਨ ਪੈਦਾ ਹੋ ਗਿਆ।
ਉਹ ਠੀਕ ਹੈ।
ਨਾਲ ਹੀ ਜਦੋਂ ਤੁਸੀਂ ਪੁੱਛਿਆ ਨਾ ਵੀ ਕਹਾਣੀ ਤੁਸੀਂ ਕਿਉਂ ਲਿਖੀ, ਕਹਾਣੀ ਮੈਂ ਜਦੋਂ ਆਲੇ ਦੁਆਲੇ ਦਾ ਆਪਣੇ ਦਾ ਲੋਕ ਦੇਖਦਾ ਸੀ ਨਾ, ਜੀਵਨ ਦੇਖਦਾ ਸੀ, ਅਤੇ ਉਹ ਜੀਵਨ ਬੜਾ ਕ੍ਰਿਟੀਕਲ ਸੀ, ਉਹ ਲੰਮਾ ਸੀ।
ਹੂੰ ਹੂੰ। ਅੱਛਾ ਜੀ।
ਮੈਨੂੰ ਐਂ ਲੱਗਦਾ ਸੀ ਵੀ ਮੈਂ ਇਹ ਜੀਵਨ ਜਿਹੜਾ ਨਾ ਇਹ ਕਵਿਤਾ ਵਿੱਚ ਨਹੀਂ ਲਿਖ ਸਕਦਾ, ਇਹ ਇਹਦੀ ਕਹਾਣੀ ਲਿਖੀ ਜਾ ਸਕਦੀ ਹੈ।
ਅੱਛਾ ਜੀ।
ਸੋ ਮੈਂ ਕਹਾਣੀ ਵੱਲ ਵਧਣ ਲੱਗ ਪਿਆ ਅਤੇ ਲੋਕ ਜਦੋਂ ਛਪਣ ਲੱਗ ਪਈਆਂ, ਪਾਠਕਾਂ ਨੇ ਹੁੰਗਾਰਾ ਭਰਿਆ, ਅਤੇ ਫਿਰ ਮੈਂ ਕਵਿਤਾ ਵੱਲ ਮੇਰਾ ਧਿਆਨ ਹੀ ਨਹੀਂ ਗਿਆ, ਮੇਰਾ ਕਹਾਣੀ 'ਤੇ ਮੈਂ ਆਪਣੇ ਆਪ ਨੂੰ ਫੋਕਸ ਕੀਤਾ।
ਹੂੰ ਹੂੰ ਹੂੰ। ਉਹ ਠੀਕ ਹੈ ਜੀ। ਜਦੋਂ ਤੁਸੀਂ ਉੱਨੀ ਸੌ ਨੱਬੇ ਦੇ ਆਸ-ਪਾਸ ਕਹਾਣੀ ਲਿਖਣੀ ਸ਼ੁਰੂ ਕਰਦੇ ਹੋ, ਉਸ ਵੇਲੇ ਪ੍ਰਗਤੀਵਾਦੀ ਕਹਾਣੀ ਲਿਖਣ ਦਾ ਦੌਰ ਖਤਮ ਹੋ ਚੁੱਕਾ ਸੀਗਾ ਤੇ ਪੰਜਾਬ ਸੰਕਟ ਬਾਰੇ ਕਾਫੀ ਕੁਝ ਲਿਖਿਆ ਜਾ ਰਿਹਾ ਸੀ।
ਹੂੰ ਜੀ ਜੀ।
ਤੁਸੀਂ ਉਸ ਦੌਰ 'ਚ ਕਿਹੋ ਜਿਹੀ ਕਹਾਣੀ ਲਿਖਣੀ ਸ਼ੁਰੂ ਕੀਤੀ?
ਇਹ ਬਿਲਕੁਲ ਠੀਕ ਹੈ ਤੁਹਾਡੀ ਗੱਲ। ਇਹ ਇਹ ਮੈਂ ਉੱਨੀ ਸੌ ਨੱਬੇ ਦੇ ਆਸ-ਪਾਸ ਜਿਹੜੀ ਕਹਾਣੀ ਲਿਖਣੀ ਸ਼ੁਰੂ ਕਰਦਾ ਹਾਂ, ਅਤੇ ਉਦੋਂ ਪੰਜਾਬ ਸੰਕਟ ਜਿਹੜਾ ਬਾਰੇ ਮੱਠਾ ਪੈ ਗਿਆ ਸੀ ਅਤੇ ਪ੍ਰਗਤੀਵਾਦੀ ਕਹਾਣੀ ਜਿਹੜੀ ਹੈ ਉਹ ਵੀ, ਉਹਦਾ ਵੀ ਦੌਰ ਜਿਹੜਾ ਇੱਕ ਪਾਸੇ ਜਾਂਦਾ ਰਿਹਾ ਸੀ।
ਹਾਂਜੀ।
ਅਤੇ ਇਸ ਮੇਰੇ ਸਾਹਮਣੇ ਮੇਰਾ ਆਲੇ ਦੁਆਲੇ ਦਾ ਜਿਹੜਾ ਸਮਾਜ ਹੈ, ਮੈਂ ਦੱਸ ਦੇਣਾ ਚਾਹੁੰਦਾ ਵੀ ਉਹ ਮੈਂ ਜਿਹੜਾ ਨਾਨਕਾ ਮੇਰਾ ਪਰਿਵਾਰ ਸੀ, ਉਹ ਆਲੇ ਦੁਆਲੇ ਜਿਹੜਾ ਪਿੰਡ ਹੈ ਉੱਥੇ ਦਲਿਤ ਬਹੁਤ ਆਬਾਦੀ ਵਾਲਾ ਪਿੰਡ ਸੀ ਉਹ।
ਹੂੰ ਹੂੰ।
ਅਤੇ ਮੈਂ ਉਹਨਾਂ ਨੂੰ ਆਲੇ ਦੁਆਲੇ ਦੇ ਜਿਸ ਤਰ੍ਹਾਂ ਦੇ ਲੋਕ ਸੀ ਉਹਨਾਂ ਦੀਆਂ ਕਹਾਣੀਆਂ ਮੈਂ ਲਿਖਣ ਲੱਗ ਪਿਆ ਸੀ।
ਹੂੰ ਹੂੰ।
ਮਤਲਬ ਕੋਈ ਕਰੈਕਟਰ ਮੈਨੂੰ ਮਿਲਦਾ ਸੀ ਅਚੰਭੇ ਵਾਲਾ ਅਤੇ ਉਹਨੂੰ ਆਧਾਰ ਬਣਾ ਕੇ ਮੈਂ ਕਹਾਣੀ ਲਿਖ ਲੈਂਦਾ ਸੀ।
ਉਹ ਠੀਕ ਹੈ। ਹੂੰ ਹੂੰ।
ਅਤੇ ਉਹ ਮੈਂ ਨਾ ਜਿਹੜੇ ਉਹਨਾਂ ਲੋਕਾਂ ਦੀ ਜਿਹੜੇ ਨੇ ਹਾਸ਼ੀਏ 'ਤੇ ਜਿਹੜੇ ਥੱਲੇ ਵਿਚਰਦੇ ਨੇ ਲੋਕ, ਉਹ ਕਿਵੇਂ ਆਪਸ ਵਿੱਚ, ਹਾਂ, ਕਿਵੇਂ ਆਪਸ ਵਿੱਚ ਉਹ ਲੜਦੇ ਨੇ, ਕਿਵੇਂ ਆਪਸ ਵਿੱਚ ਟਕਰਾਉਂਦੇ ਨੇ, ਕਿਵੇਂ ਉਹਨਾਂ ਦੀ ਕੰਟਰਾਡਿਕਸ਼ਨ ਜਿਹੜੀ ਹੈ, ਕਿਉਂਕਿ ਹੋਰ ਕੋਈ ਕਮਿਊਨਿਟੀ ਵਾਲਾ ਉੱਥੇ ਪਿੰਡ ਵਿੱਚ ਹੈ ਨਹੀਂ ਸੀ, ਅਤੇ ਮੈਂ ਉਹਨਾਂ ਨੂੰ ਆਧਾਰ ਬਣਾ ਕੇ ਕਹਾਣੀਆਂ ਲਿਖੀਆਂ।
ਜਿਹੜੇ ਸਮਾਜ ਦੇ ਵਿੱਚ ਤੁਹਾਨੂੰ ਜਿਨ੍ਹਾਂ ਨਾਲ ਮਿਲਣ ਵਰਤਨ ਸੀ ਤੁਹਾਡਾ। ਹੂੰ ਹੂੰ।
ਅਤੇ ਬ ਜਦੋਂ ਆਲੋਚਕਾਂ ਨੇ ਕਿਹਾ ਵੀ ਇਹ ਕਹਾਣੀ ਜਿਹੜੀ ਹੈ ਇਹ ਬਿਲਕੁਲ ਵੱਖਰੀ ਤਰ੍ਹਾਂ ਦੀ ਕਹਾਣੀ ਹੈ, ਕਿਉਂਕਿ ਸਾਡੇ ਪ੍ਰਗਤੀਵਾਦੀ ਦੌਰ ਵਿੱਚ ਜਿਹੜੀ ਕਹਾਣੀ ਲਿਖੀ ਗਈ ਹੈ ਉਹ ਮੰਨ ਲਓ ਉਹ ਦੂਸਰੀ ਤਰ੍ਹਾਂ ਦੀ ਸੀ ਕਹਾਣੀ, ਉਹ ਇਹ ਯਾਨੀ ਕਿ ਸ਼ੋਸ਼ਣ ਦੀ ਕਹਾਣੀ।
ਉਹ ਠੀਕ ਹੈ ਜੀ।
ਮੰਨ ਲਓ ਇੱਕ ਕਿਸਾਨ ਆ, ਉਹ ਦਲਿਤ ਜਿਹੜਾ ਮਜ਼ਦੂਰ ਹੈ ਉਹਦਾ ਸ਼ੋਸ਼ਣ ਕਰਦਾ, ਇਸ ਕਿਸਮ ਦੀ ਕਹਾਣੀ ਸੀ।
ਹੂੰ ਹੂੰ। ਹੂੰ ਹੂੰ।
ਪਰ ਮੈਂ ਜਿਹੜੀ ਹੈ ਉਹ ਕੰਟਰਾਡਿਕਸ਼ਨ ਦੀ ਕਹਾਣੀ ਲਿਖੀ, ਵਿਦਨ ਕੰਟਰਾਡਿਕਸ਼ਨ ਜਿਹੜੀ ਹੈ ਦਲਿਤਾਂ ਵਿੱਚ ਜਿਹੜੀ ਹੈ, ਕਿਵੇਂ ਉਹ ਇੱਕ ਦੂਜੇ ਦਾ ਸ਼ੋਸ਼ਣ ਕਰਦੇ ਨੇ, ਕਿਵੇਂ ਇੱਕ ਦੂਜੇ ਨੂੰ ਥੱਲੇ ਲਾਉਂਦੇ ਨੇ, ਡੀਗ੍ਰੇਡ ਕਰਦੇ ਨੇ। ਉਹ ਮੇਰੇ ਜਿਹੜੇ ਵਿਸ਼ੇ ਹੈ ਨਾ ਸਹਿ ਸੁਭਾਵਿਕ ਹੀ ਆਈ, ਮੈਂ ਸੁਚੇਤ ਨਹੀਂ ਸੀ ਉਹ।
ਉਹ ਅੱਛਾ ਅੱਛਾ ਜੀ।
ਜੀ ਜੀ
ਦਲਿਤ ਜੀਵਨ ਬਾਰੇ ਪ੍ਰੇਮ ਗੋਰਖੀ, ਨਛੱਤਰ, ਆਤਮਜੀਤ ਉਹਨਾਂ ਨੇ ਕਾਫੀ ਕਹਾਣੀਆਂ ਲਿਖੀਆਂ।
ਜੀ।
ਤੁਹਾਡੇ ਕੋਲ ਕੋਈ ਨਵੀਂ ਗੱਲ ਸੀ ਜਿਹੜੀ ਤੁਹਾਡੀਆਂ ਕਹਾਣੀਆਂ 'ਚ ਪੇਸ਼ ਹੋਈ?
ਦੇਖੋ, ਇਹ ਜਿੱਦਾਂ ਮੈਂ ਪਹਿਲਾਂ ਵੀ ਤੁਹਾਡਾ ਜ਼ਿਕਰ ਕੀਤਾ ਆ, ਇਹ ਮੈਂ ਕਹਾਣੀਕਾਰਾਂ ਨੂੰ ਬਾਅਦ ਵਿੱਚ ਪੜ੍ਹਿਆ, ਪ੍ਰੇਮ ਗੋਰਖੀ ਨੂੰ ਬਾਅਦ 'ਚ ਪੜ੍ਹਿਆ, ਅਤਰਜੀਤ ਨੂੰ ਬਾਅਦ 'ਚ ਪੜ੍ਹਿਆ, ਨਛੱਤਰ ਨੂੰ ਬਾਅਦ 'ਚ ਪੜ੍ਹਿਆ।
ਅੱਛਾ ਜੀ।
ਇਹ ਕਹਾਣੀਕਾਰ ਸੀ ਜਿਹੜੇ, ਇਹਨਾਂ ਨੇ ਇਹ ਕਿਸਾਨੀ ਅਤੇ ਜਿਹੜੇ ਖੇਤ ਮਜ਼ਦੂਰਾਂ ਦੇ ਜਿਹੜੀ ਨਾ ਸ਼ੋਸ਼ਣ ਦੀਆਂ ਨੂੰ ਆਧਾਰ ਬਣਾ ਕੇ ਕਹਾਣੀਆਂ ਲਿਖੀਆਂ।
ਹੂੰ ਹੂੰ। ਅੱਛਾ ਜੀ।
ਔਰਤ ਦਾ ਸ਼ੋਸ਼ਣ ਹੁੰਦਾ ਸੀ, ਫਲਾਨਾ ਹੁੰਦਾ ਸੀ, ਪਰ ਮੈਂ ਜਿਹੜੇ ਮੈਨੂੰ ਇਹ ਅਨੁਭਵ ਹੈ ਨਹੀਂ ਸੀ, ਕਿਉਂਕਿ ਮੈਂ ਜਿਹੜਾ ਅਨੁਭਵ ਸੀ ਮੇਰਾ ਸੀ ਉਹੀ ਮੈਂ ਜਿਹੜਾ ਪਹਿਲਾਂ ਜ਼ਿਕਰ ਕੀਤਾ, ਉਹ ਜਿਹੜੀ ਕੰਟਰਾਡਿਕਸ਼ਨ ਜਿਹੜੀ ਹੈ ਉਹ ਕਿਵੇਂ ਉਹਨਾਂ ਦੇ ਧਾਰਮਿਕ ਵਖਰੇਵੇਂ ਸੀ, ਕਿਵੇਂ ਇੱਕ ਦੂਜੇ ਨੂੰ ਉਹ ਥੱਲੇ ਲਾਉਂਦੇ ਸੀ, ਕਿਵੇਂ ਇੱਕ ਦੂਜੇ ਦਾ ਸ਼ੋਸ਼ਣ ਕਰਦੇ ਸੀ।
ਉਹ ਅੱਛਾ ਜੀ। ਹੂੰ ਹੂੰ।
ਮੰਨ ਲਓ ਇੱਕ ਜਿਹੜਾ ਦਲਿਤ ਪਰਿਵਾਰ ਦਾ ਬੰਦਾ ਉਹ ਕੰਮ ਕਰਦਾ ਆ, ਉਹ ਉਹ ਕੋ ਦੂਜਾ ਜਿਹੜਾ ਥੱਲੇ ਆ ਉਹ ਕੋ ਮਜ਼ਦੂਰੀ ਕਰਦਾ ਆ, ਉਹ ਕਿਵੇਂ ਉਹਦਾ ਸ਼ੋਸ਼ਣ ਕਰਦਾ। ਇਹ ਇਹਨਾਂ ਗੱਲਾਂ ਨੂੰ ਲੈ ਕੇ ਪਰਿਵਾਰਕ ਕਿਵੇਂ ਟਕਰਾਅ ਹੁੰਦਾ ਆ, ਉਹ ਔਰਤਾਂ ਦੇ ਜਿਹੜੇ ਮਸਲੇ ਕਿਸ ਤਰ੍ਹਾਂ ਦੇ ਆ, ਉਹਨਾਂ ਨੂੰ ਆਧਾਰ ਬਣਾ ਕੇ ਮੈਂ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ।
ਹੂੰ ਹੂੰ।
ਅਤੇ ਬਾਅਦ ਵਿੱਚ ਆਲੋਚਕਾਂ ਨੇ ਕਿਹਾ ਵੀ ਇਹ ਜਿਹੜੀ ਕਹਾਣੀ ਹੈ ਇਹ ਰਸੂਲਪੁਰੀ ਲਿਖਦਾ ਹੈ, ਇਹ ਪੰਜਾਬੀ ਕਹਾਣੀ 'ਚ ਇਸ ਤਰ੍ਹਾਂ ਦੇ ਵਿਸ਼ੇ ਆਏ ਨਹੀਂ।
ਉਹ ਠੀਕ ਹੈ।
ਜੀ।
ਪਹਿਲੀ ਕਿਤਾਬ ਮੈਂ ਸ਼ੈਤਾਨ ਤੇ ਇੰਦੂਮਣੀ ਤੇ ਤੀਜਾ ਨੇਤਰ, ਤੁਸੀਂ ਕਾਫੀ ਪ੍ਰਯੋਗ ਕੀਤੇ, ਇਹ ਤੁਹਾਡਾ ਸੁਚੇਤ ਯਤਨ ਸੀਗਾ?
ਹਾਂਜੀ। ਨਹੀਂ, ਮੈਂ ਜਦੋਂ ਕੁ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ, ਜਦੋਂ ਇਹ ਛਪਦੀਆਂ ਕਹਾਣੀਆਂ ਵੱਖ ਵੱਖ ਮੈਗਜ਼ੀਨਾਂ ਵਿੱਚ, ਅਤੇ ਮੈਂ ਨਾ ਅਚੇਤ ਹੀ ਇਹ ਯਾਨੀ ਕਿ ਪ੍ਰਯੋਗ ਸ਼ੁਰੂ ਕਰਨੇ ਸ਼ੁਰੂ ਕਰ ਦਿੱਤੇ।
ਹੂੰ ਹੂੰ।
ਜਿੱਦਾਂ ਤੀਜਾ ਨੇਤਰ ਵਿੱਚ ਮੈਂ ਉਹਦੇ ਕਰਾਫਟ ਨੂੰ ਲੈ ਕੇ ਬੜੇ ਪ੍ਰਯੋਗ ਕੀਤੇ। ਉਦੋਂ ਮੈਂ ਕਾਫੀ ਕਹਾਣੀਆਂ ਪੜ੍ਹਨ ਲੱਗ ਪਿਆ ਸੀ ਅਤੇ ਮੈਨੂੰ ਲੱਗਦਾ ਸੀ ਵੀ ਇਸ ਤਰ੍ਹਾਂ ਦੀਆਂ ਕਹਾਣੀਆਂ ਲਿਖੀ ਜਾ ਰਹੀਆਂ, ਅਤੇ ਮੇਰੇ ਮਨ 'ਚ ਸੀ ਵੀ ਮੈਂ ਕੁਝ ਪ੍ਰਯੋਗ ਕਰਾਂ।
ਅੱਛਾ ਜੀ। ਹੂੰ ਹੂੰ।
ਤੀਜਾ ਨੇਤਰ ਜਿਹੜਾ ਕਹਾਣੀ ਸੰਗ੍ਰਹਿ ਮੇਰਾ ਦੂਜਾ ਕਹਾਣੀ ਸੰਗ੍ਰਹਿ ਆ, ਉਹ ਉਹ 'ਚ ਮੈਂ ਕਰਾਫਟ ਨੂੰ ਲੈ ਕੇ ਵਿਸ਼ਿਆਂ ਨੂੰ ਲੈ ਕੇ ਬੜੇ ਪ੍ਰਯੋਗ ਕੀਤੇ। ਕਹਾਣੀ ਕਿਵੇਂ ਇਹਦਾ ਖੋਜ ਇੱਕ ਕਹਾਣੀ ਹੈ, ਉਹ ਮੈਂ ਡਾਇਰੀ ਦੀ ਸ਼ਕਲ ਵਿੱਚ ਕਹਾਣੀ ਲਿਖੀ ਅਤੇ ਦੂ ਇੱਕ ਕਹਾਣੀ ਹੈ ਉਹ ਡਾਕੂਮੈਂਟਰੀ ਦੀ ਸ਼ਕਲ ਵਿੱਚ ਲਿਖੀ।
ਹੂੰ ਹੂੰ
ਉਹ ਮਾਣੀ ਕਿ ਡਾਕੂਮੈਂਟਰੀ ਇੱਕ ਪਾਤਰ ਬਣਾਉਂਦਾ ਅਤੇ ਉਹ ਜਿਹੜੀ ਕਰੈਕਟਰ ਬੋਲਦੀ ਆ, ਇਸ ਤਰ੍ਹਾਂ ਦੇ ਮੈਂ ਪ੍ਰਯੋਗ ਕਰਨੇ ਸ਼ੁਰੂ ਕੀਤੇ ਉਹ ਕਹਾਣੀਆਂ ਦੇ ਵਿੱਚ, ਅਚੇਤ ਹੀ ਕੀਤੇ ਇਹ।
ਭਗਵੰਤ ਜੀ, ਤੁਹਾਡੀ ਨਵੀਂ ਕਿਤਾਬ ਡਿਲੀਵਰੀ ਮੈਨ, ਜਿਸ ਨੂੰ ਵੀਹ ਸੌ ਪੱਚੀ ਦਾ ਢਾਹਾਂ ਪੁਰਸਕਾਰ ਮਿਲਿਆ, ਉਸ ਦੇ ਬੈਕ ਪੰਨੇ ਤੇ ਪ੍ਰੇਮ ਪ੍ਰਕਾਸ਼ ਲਿਖਦਾ, ਡਿਲੀਵਰੀ ਮੈਨ ਪੜ੍ਹ ਕੇ ਮੈਨੂੰ ਹੈਰਾਨੀ ਹੋਈ, ਦਲਿਤ ਸਾਹਿਤ ਲਹਿਰ ਤੋਂ ਪੀੜਤ ਮੁੰਡੇ ਨੇ ਡਿਲੀਵਰੀ ਮੈਨ, ਰੰਗਾਂ ਦੀ ਸਾਂਝ ਤੇ ਹੋਰ ਕਹਾਣੀਆਂ ਲਿਖ ਕੇ ਦੋ ਕਦਮ ਅੱਗੇ ਵੱਲ ਪੁੱਟੇ ਹਨ।
ਜੀ,
ਕੀ ਇਸ ਕਿਤਾਬ ਦੀਆਂ ਕਹਾਣੀਆਂ ਲਿਖਣ ਦਾ ਯਤਨ ਸੁਚੇਤ ਸੀਗਾ?
ਇਹ ਜਿਹੜਾ ਪ੍ਰੇਮ ਪ੍ਰਕਾਸ਼ ਹੈ ਨਾ, ਉਹ ਬੜਾ ਸ਼ਰਾਰਤੀ ਬੰਦਾ ਜੀ ਉਹ।
ਹਾਂਜੀ। ਅੱਛਾ ਅੱਛਾ ਜੀ।
ਉਹ ਕਈ ਸ਼ਰਾਰਤਾਂ ਕਰਦਾ ਰਹਿੰਦਾ ਹੁੰਦਾ ਸੀ, ਕਈ ਮਜ਼ਾਕ ਵੀ ਕਰਦਾ ਹੁੰਦਾ ਸੀ, ਪਰ ਉਹ ਗੰਭੀਰ ਗੱਲਾਂ ਵੀ ਕਰਦਾ ਸੀ। ਇਹ ਇਹ ਨਾ ਬੜੀ ਉਹਦੀ ਗੰਭੀਰ ਗੱਲ ਸੀ।
ਹੂੰ ਹੂੰ
ਉਹ ਨਾ ਦੇਖਦਾ ਰਹਿੰਦਾ ਹੁੰਦਾ ਸੀ ਇਹ ਬੰਦਾ ਕਿਸ ਤਰ੍ਹਾਂ ਦੀ ਕਿਸਮ ਦੀ ਕਹਾਣੀ ਲਿਖਦਾ ਹੈ ਅਤੇ ਹੁਣ ਕਿਸ ਕਿਸਮ ਦੀ ਕਹਾਣੀ ਲਿਖਦਾ ਹੈ। ਅਤੇ ਉਹਨੇ ਪਹਿਲਾਂ ਮੇਰੀਆਂ ਕਹਾਣੀਆਂ ਬਹੁਤ ਪੜ੍ਹੀਆਂ, ਲਕੀਰ ਵਿੱਚ ਵੀ ਛਾਪੀਆਂ, ਅਤੇ ਉਹਨਾਂ ਦਾ ਜਿਹੜਾ ਜਿਹੜਾ ਫਿਕਰਾ ਬਹੁਤ ਅਹਿਮੀਅਤ ਰੱਖਦਾ, ਮਹੱਤਵਪੂਰਨ ਆ। ਦਰਅਸਲ ਜਦੋਂ ਮੈਂ ਕਾਫੀ ਦਲਿਤ ਸਮਾਜ ਦੀਆਂ ਕਹਾਣੀਆਂ ਲਿਖੀਆਂ, ਕਈ ਕਿਤਾਬਾਂ 'ਚ ਆਈਆਂ ਹੌਲੀ ਹੌਲੀ, ਅਤੇ ਮੈਨੂੰ ਇੱਕ ਸਟੇਜ 'ਤੇ ਲੱਗਣ ਲੱਗ ਪਿਆ ਸੀ ਜਦੋਂ ਮੇਰੀ ਕੁੰਭੀ ਨਰਕ ਕਹਾਣੀਆਂ ਦੀ ਕਿਤਾਬ ਵੀਹ ਸੌ ਸਤਾਰਾਂ ਵਿੱਚ ਛਪਦੀ ਹੈ ਅਤੇ ਉਹਦੇ ਵਿੱਚ ਕਾਫੀ ਇਸ ਕਿਸਮ ਦੀਆਂ ਕਹਾਣੀਆਂ, ਅਤੇ ਮੈਨੂੰ ਲੱਗਣਾ ਪਿਆ ਸੀ ਹੁਣ ਮੈਂ ਕਹਾਣੀਆਂ ਲਿਖ ਲਈਆਂ ਸਾਰੀਆਂ ਜਿੰਨੀਆਂ ਕੁ ਲਿਖਣੀਆਂ ਸੀ।
ਹੂੰ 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 ਹੂੰ
ਫਿਰ ਕੁਝ ਕਰੈਕਟਰ, ਸਮਾਂ ਬਹੁਤ ਤੇਜ਼ੀ ਨਾਲ ਬਦਲਿਆ ਅਤੇ ਮੇਰੇ ਸਾਹਮਣੇ ਕੁਝ ਕਰੈਕਟਰ ਇਸ ਤਰ੍ਹਾਂ ਦੇ ਆਏ ਅਤੇ ਜਿਹਦੇ ਨਾਲ ਮੈਨੂੰ ਲੱਗਾ ਵੀ ਇਹ ਵੱਖਰੇ ਕਿਸਮ ਦੇ ਕਰੈਕਟਰ ਨੇ, ਵੱਖਰੇ ਕਿਸਮ ਦੇ ਪਾਤਰ ਨੇ, ਇਹਨਾਂ ਬਾਰੇ ਕਹਾਣੀਆਂ ਜਿਹੜੀਆਂ ਲਿਖੀਆਂ ਜਾ ਸਕਦੀਆਂ।
ਹੂੰ ਹੂੰ
ਫਾਰ ਐਗਜ਼ਾਮਪਲ, ਜਦੋਂ ਡਿਲੀਵਰੀ ਮੈਨ ਦੀ ਜਿਹੜੀ ਕਰੈਕਟਰ ਆ, ਮੈਂ ਮੇਰੇ ਸਾਹਮਣੇ ਆਉਂਦੀ ਆ, ਮੇਰੇ ਨਾਲ ਉਹਦੀ ਸਾਂਝ ਪੈਂਦੀ ਹੈ, ਮੈਂ ਉਹਨੂੰ ਮਿਲਦਾ ਹਾਂ।
ਹੂੰ ਹੂੰ
ਇਕੱਲੀ ਔਰਤ ਸੀ ਉਹ ਅਤੇ ਪੜ੍ਹੀ ਲਿਖੀ ਸੀ, ਜੋਬ ਕਰਦੀ ਸੀ ਅਤੇ ਉਹ ਉਹ ਵਿਆਹ ਨਹੀਂ ਸੀ ਕਰਵਾ ਰਹੀ।
ਹੂੰ ਹੂੰ
ਅਤੇ ਜਦੋਂ ਮੈਂ ਇੱਕ ਵਾਰ ਉਹਦੇ ਘਰ ਗਿਆ ਅਤੇ ਮੈਂ ਕਿਹਾ ਹੁਣ ਤੇਰੇ ਘਰ ਬਣਾ ਲਿਆ ਤੂੰ ਅਤੇ ਹੁਣ ਤੂੰ ਵਿਆਹ ਕਰਾ ਲੈ।
ਹੂੰ ਹੂੰ
ਉਹ ਕਹਿੰਦੀ ਵੀ ਇਸ ਘਰ 'ਚ ਤਾਂ ਕੋਈ ਸਪੇਸ ਹੀ ਨਹੀਂ ਮਰਦ ਲਈ।
ਹੂੰ ਹੂੰ
ਅਤੇ ਮੈਨੂੰ ਬੜਾ ਅਚੰਭਾ ਹੋਇਆ ਅਤੇ ਮੈਂ ਸੋਚਣ ਲੱਗ ਪਿਆ ਉਹਦੇ ਬਾਰੇ, ਇਹ ਜਿਹੜਾ ਡਾਇਲਾਗ ਆ, ਇਹ ਫਿਕਰਾ ਉਹ ਕਿਉਂ ਸਿਰਜਦੀ ਹੈ, ਅਤੇ ਉਹਦੇ ਪਿੱਛੇ ਕਈ ਕਾਰਨ ਸੀ।
ਹੂੰ ਹੂੰ
ਅਤੇ ਹੋਰ ਵੀ ਮੈਂ ਜਿਹੜੀਆਂ ਇਕੱਲੀਆਂ ਔਰਤਾਂ ਸੀ ਉਹ ਉਹਦੀ ਸਟੱਡੀ ਕੀਤੀ ਅਤੇ ਮੈਂ ਜਿਹੜਾ ਇਹ ਕਹਾਣੀ ਜਿਹੜੀ ਲਿਖ ਸਕਿਆ। ਅਤੇ ਉਹਦੇ ਨਾਲ ਜਿਹੜਾ ਡਿਲੀਵਰੀ ਮੈਨ ਜਿਹੜਾ ਪਾਤਰ ਆ, ਕੇਵਲ ਕ੍ਰਿਸ਼ਨ ਆ, ਉਹ ਵੱਖਰੀ, ਉਹਦੀ ਵੱਖਰੀ ਕਹਾਣੀ ਹੈ, ਉਹਦੀ ਵੱਖਰੀ ਟ੍ਰੈਜਡੀ ਹੈ।
ਹੂੰ ਹੂੰ
ਮੈਂ ਉਹਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਵੀ ਸਮਕਾਲ ਦੇ ਵਿੱਚ ਜਿਹੜੀ ਪੰਜਾਬ ਦੀ ਜਿਹੜਾ ਯੂਥ ਆ ਉਹ ਕਿਵੇਂ ਬੇਰੁਜ਼ਗਾਰ ਆ, ਇੱਕ ਕੰਮ ਕਰਕੇ ਉਹ ਸਰਵਾਈਵ ਨਹੀਂ ਕਰ ਸਕਿਆ।
ਹੂੰ ਹੂੰ
ਉਹ ਡਿਲੀਵਰੀ ਮੈਨ ਰਾਹੀਂ ਉਹ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਜਦੋਂ ਮੈਂ ਇਹ ਕਹਾਣੀ ਲਿਖ ਰਿਹਾ ਸੀ ਅਤੇ ਮੇਰੀ ਬੇਟੀ ਆਉਂਦੀ ਹੈ ਉੱਥੇ, ਘਰ ਆਉਂਦੀ ਹੈ ਅਤੇ ਉਹ ਅਲੈਕਸਾ ਡਿਵਾਈਸ ਜਿਹੜੀ ਆ ਲੈ ਕੇ ਆਉਂਦੀ ਹੈ।
ਹੂੰ ਹੂੰ ਅੱਛਾ ਜੀ।
ਮੇਰੇ ਲਈ ਬੜੀ ਰੌਚਕ ਸੀ ਉਹ। ਉਹ ਜਿਹੜਾ ਕੰਪਨੀਆਂ ਨੇ ਅੱਜ ਕੱਲ੍ਹ ਜਿਹੜੇ ਇਕੱਲੇ ਰਹਿੰਦੇ ਨੇ, ਇਸ ਤਰ੍ਹਾਂ ਦੇ ਜਿਹੜੇ ਸੰਦ ਔਜ਼ਾਰ ਈਜਾਦ ਕੀਤੇ ਹੋਏ ਨੇ, ਉਹ ਫਿਰ ਨਾ ਉਹ ਉਹਨਾਂ ਗੱਲਾਂ ਕਰਦੀ ਹੈ, ਮੈਂ ਉਹਨਾਂ ਗੱਲਾਂ ਕਰਦਾ, ਅਲੈਕਸਾ ਕੋਈ ਗੀਤ ਸੁਣਾਓ, ਗੀਤ ਸੁਣਾਉਣ ਲੱਗ ਪੈਂਦੀ ਹੈ।
ਹੂੰ ਹੂੰ
ਮੈਂ ਕਿਹਾ ਉਹਨੂੰ ਕੋਈ ਸਵਾਲ ਮੈਂ ਉਹਨੂੰ ਪੁੱਛਦਾ ਹਾਂ ਵੀ ਔਰਤ ਇਕੱਲੀ ਕਿਉਂ ਹੁੰਦੀ ਹੈ, ਔਰਤ ਕੌਣ ਹੁੰਦੀ ਹੈ, ਮਰਦ ਕੀ ਹੁੰਦਾ ਹੈ, ਉਹ ਫਿਰ ਜਵਾਬ ਦਿੰਦੀ ਹੈ। ਅਤੇ ਉਹ ਜਿਹੜੇ ਨਾ ਫਿਰ ਜਿਹੜਾ ਇੱਕ ਚੇਨ ਆ, ਇੱਕ ਮੈਟਾਫਰ ਆ ਅਲੈਕਸਾ ਦਾ, ਉਹ ਮੈਂ ਡਿਲੀਵਰੀ ਮੈਨ ਕਹਾਣੀ ਵਿੱਚ ਵਰਤਿਆ।
ਹੂੰ ਹੂੰ ਹੂੰ
ਅਤੇ ਉਹ ਕਈ ਯਾਨੀ ਕਿ ਤਿੰਨ ਪਾਤਰ ਆ, ਇੱਕ ਤਾਂ ਅਲੈਕਸਾ ਪਾਤਰ ਆ, ਇੱਕ ਗੀਤਾ ਪਾਤਰ ਆ ਅਤੇ ਨਾਲ ਹੀ ਕੇਵਲ ਕ੍ਰਿਸ਼ਨ ਆ।
ਹੂੰ ਹੂੰ
ਉਹ ਤਿੰਨਾਂ ਦੀ ਜਿਹੜੀ ਟ੍ਰੈਜਡੀ ਹੈ ਉਹਨੂੰ ਮੈਂ ਕੋਰਿਲੇਟ ਕਰਕੇ ਕਹਾਣੀ 'ਚ ਪੇਸ਼ ਕੀਤੀ ਅਤੇ ਕਹਾਣੀ ਜਦੋਂ ਮੈਗਜ਼ੀਨ ਵਿੱਚ ਛਪਦੀ ਹੈ ਤਾਂ ਬਹੁਤ ਲੋਕ ਪਸੰਦ ਕਰਦੇ ਆ। ਜਦੋਂ ਕੋਈ ਵੱਖਰੀ ਗੱਲ ਹੁੰਦੀ ਹੈ ਤਾਂ ਐਂ ਲੱਗਦਾ ਰਹਿੰਦਾ ਵੀ ਪਾਠਕ ਨੂੰ ਬਈ ਇਹ ਚੰਗੀ ਗੱਲ ਹੈ।
ਹੂੰ ਹੂੰ
ਇਹਦੇ ਨਾਲ ਹੀ ਇੱਕ ਜਿਹੜੀ ਰੰਗਾਂ ਦੀ ਸਾਂਝ ਹੈ ਕਹਾਣੀ, ਉਹ ਵੀ ਇੱਕ ਦੋ ਕਲਾਕਾਰਾਂ ਦੀ ਕਹਾਣੀ ਹੈ।
ਹੂੰ ਹੂੰ ਹਾਂਜੀ। ਅੱਛਾ ਜੀ।
ਉਹਦੇ ਵਿੱਚ ਮੈਂ ਜਿਹੜੀ ਭਾਸ਼ਾ ਵਰਤੀ ਹੈ, ਤੁਸੀਂ ਜਦੋਂ ਪੜ੍ਹੋਗੇ ਤਾਂ ਦੇਖੋਗੇ ਜਿਹੜੇ ਰੰਗਾਂ ਦੇ ਜਿਹੜੇ ਮੈਟਾਫਰ ਆ, ਉਹ ਮੈਂ ਵਾਕਾਂ ਦੇ ਵਿੱਚ ਜਿਹੜੇ ਵਰਤੇ ਨੇ, ਉਹਦੇ ਵੱਖਰੇ ਵੱਖਰੇ ਅਰਥ ਨੇ।
ਹੂੰ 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 ਹੂੰ
ਉਹ ਬਹੁਤ ਮਲਟੀ ਲੇਅਰ ਦੀ ਕਹਾਣੀ ਹੈ, ਉਹਦੀਆਂ ਬਹੁਤ ਪਰਤਾਂ ਨੇ। ਉਹ ਕਈ ਕਿਸਮ ਦੀ ਯਾਨੀ ਕਿ ਹਰੇਕ ਪਾਠਕ ਆਪਣੇ ਆਧਾਰ 'ਤੇ ਆਪਣੀ ਸਮਰੱਥਾ ਨਾਲ ਉਹਦੇ ਅਰਥ ਕੱਢ ਸਕਦਾ। ਇਹ ਯਾਨੀ ਕਿ ਇਹ ਇੱਕ ਮੇਰੇ ਯਤਨ ਸੁਚੇਤ ਵੀ ਸੀ ਅਤੇ ਜਦੋਂ ਕਹਾਣੀ ਲੇਖਕ ਲਿਖਦਾ ਆ ਅਤੇ ਉਹ ਇਸ ਤਰ੍ਹਾਂ ਮਹਿਸੂਸ ਕਰਦਾ ਵੀ ਮੈਂ ਜਿਹੜੀ ਚੰਗੀ ਜਿਹੜੀ ਕੋਈ ਰਚਨਾ, ਕੋਈ ਜਿਹੜੀ ਜਿਹਦੇ ਵਿੱਚ ਵਿਸ਼ੇ ਜਿਹੜੇ ਨਵੇਂ ਹੋਣ, ਉਹ ਲਿਖੇ ਜਾਣ।
ਹੂੰ ਹੂੰ ਠੀਕ ਹੈ ਜੀ। ਤੇ ਢਾਹਾਂ ਪੁਰਸਕਾਰ ਪ੍ਰਾਪਤ ਕਰਕੇ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਤੇ ਪਾਠਕ ਡਿਲੀਵਰੀ ਮੈਨ ਨੂੰ ਕਿਸ ਤਰ੍ਹਾਂ ਲੈ ਰਹੇ ਹਨ?
ਬੜਾ ਵਧੀਆ ਲੱਗ ਰਿਹਾ ਜਦੋਂ ਢਾਹਾਂ ਤਿੰਨ ਫਾਈਨਲਿਸਟ ਦਾ ਐਲਾਨ ਹੁੰਦਾ ਹੈ ਅਤੇ ਪਾਠਕਾਂ ਦੇ ਬਹੁਤ ਫੋਨ ਆਉਂਦੇ ਨੇ ਅਤੇ ਪ੍ਰਕਾਸ਼ਕ ਨੂੰ ਬਹੁਤ ਫੋਨ ਆਉਂਦੇ ਨੇ ਅਤੇ ਨਵੇਂ ਜਿਹੜੇ ਪਾਠਕ ਆ ਜਿਹੜੇ ਨਾ ਉਹ ਇਸ ਇਨਾਮ ਨਾਲ ਬਹੁਤ ਮਿਲੇ।
ਹਾਂਜੀ। ਹੂੰ ਹੂੰ ਹਾਂਜੀ।
ਇੱਕ ਕਿਉਰਿਓਸਿਟੀ ਪੈਦਾ ਹੋ ਜਾਂਦੀ ਹੈ ਨਵੇਂ ਪਾਠਕਾਂ ਵਿੱਚ ਵੀ ਇਹ ਕਿਤਾਬ ਸਿਲੈਕਟ ਹੋਈ ਆ ਫਾਈਨਲ ਵਿੱਚ, ਇਹ ਕਿਤਾਬ ਪੜ੍ਹੀ ਜਾਵੇ। ਜਿਹੜੇ ਰੈਗੂਲਰ ਪਾਠਕ ਤਾਂ ਹੁੰਦੇ ਨੇ, ਜਿਹੜੇ ਨਵੇਂ ਬਿਲਕੁਲ ਪਾਠਕ ਹੁੰਦੇ ਆ, ਜਦੋਂ ਇਹ ਐਲਾਨ ਹੁੰਦਾ ਹੈ ਤਾਂ ਪਾਕਿਸਤਾਨ ਤੋਂ ਬੜੇ ਫੋਨ ਆਉਂਦੇ ਆ ਵੀ ਅਸੀਂ ਕਿਤਾਬ ਕਿਸ ਤਰ੍ਹਾਂ ਸਾਨੂੰ ਪੜ੍ਹੀਏ ਪੜ੍ਹੀਏ ਅਸੀਂ ਕਿੱਦਾਂ ਸਾਨੂੰ ਪ੍ਰਾਪਤ ਹੋ ਸਕਦੀ ਹੈ।
ਹੂੰ ਹੂੰ
ਅਤੇ ਕੈਨੇਡਾ ਤੋਂ ਬਹੁਤ ਫੋਨ ਆਉਂਦੇ, ਹੋਰ ਕੰਟਰੀਆਂ 'ਚੋਂ ਵੀ ਫੋਨ ਆਉਂਦੇ ਆ। ਮੈਨੂੰ ਲੱਗਦਾ ਵੀ ਇਹ ਇਨਾਮ ਦੀ ਇੱਕ ਇਹ ਵੀ ਪ੍ਰਾਪਤੀ ਹੁੰਦੀ ਹੈ ਵੀ ਤੁਹਾਨੂੰ ਬਹੁਤ ਸਾਰੇ ਨਵੇਂ ਪਾਠਕ ਮਿਲਦੇ ਨੇ।
ਠੀਕ ਦੀ ਸਾਂਝ ਤੇ ਸਮਾਜ ਵਿਗਿਆਨ ਦੀ ਸ਼ੈਲੀ ਮੈਨੂੰ ਬਹੁਤ ਕਮਾਲ ਦੀ ਲੱਗੀ। ਪੂਜਾ ਤੇ ਨਰਿੰਦਰ ਨਾਗ ਦਾ ਅੰਤਰਜਾਤੀ ਵਿਆਹ ਸੰਕਟ ਪੈਦਾ ਕਰਦਾ। ਇਹ ਕਹਾਣੀ 'ਚ ਪੁਰਾਣੀਆਂ ਗੱਲਾਂ ਹਨ, ਤੁਸੀਂ ਕਿਹੜੀ ਨਵੀਂ ਗੱਲ ਕੀਤੀ ਹੈ?
ਦੇਖੋ, ਇਹ ਜਦੋਂ ਮੈਂ ਕਹਾਣੀ ਲਿਖ ਰਿਹਾ ਸੀ ਤੇ ਇਹ ਜਿਹੜੇ ਨਾ ਕਰੈਕਟਰ ਨੇ, ਪਾਤਰ ਨੇ, ਤੇ ਮੈਨੂੰ ਜਦੋਂ ਮੈਂ ਉਹ ਪਾਤਰਾਂ ਨੂੰ ਮਿਲਿਆ ਤੇ ਥੋੜ੍ਹੇ ਜਿਹੇ ਸੀ ਉਹ, ਮੈਨੂੰ ਥੋੜ੍ਹੇ ਜਿਹੇ ਅੰਸ਼ ਉਹਨਾਂ ਚੋਂ ਮਿਲੇ।
ਹੂੰ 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 ਹੂੰ
ਫਿਰ ਮੈਂ ਆਪਣੀ ਕਲਪਨਾ ਦੇ ਨਾਲ ਉਸਾਰਨੇ ਸ਼ੁਰੂ ਕੀਤੇ। ਉਹ ਮੇਰੇ ਕਲਪਨਾ ਦੇ ਵਿੱਚ ਜਿਹੜੀ ਨਾ ਰੰਗਾਂ ਦੀ ਜਿਹੜੀ ਹੈ ਭਾਸ਼ਾ ਆ, ਰੰਗਾਂ ਬਾਰੇ ਜਿਹੜੀ ਜਾਣਕਾਰੀ ਹੈ, ਕਲਾਕਾਰ ਕਿਸ ਤਰ੍ਹਾਂ ਸੋਚਦਾ, ਕਿਵੇਂ ਕਲਰ ਡਿਵੈਲਪ ਕਰਦਾ ਆ, ਉਹ ਮੈਂ ਡਾਕਟਰ ਸੁਰਜੀਤ ਸਿੰਘ, ਸਾਡੇ ਸੁਰਜੀਤ ਕੌਰ ਜਿਹੜੇ ਸੀ ਸਾਡੇ ਆਰਟਿਸਟ ਆ, ਉਹਨਾਂ ਨਾਲ ਗੱਲਾਂ ਕਰਦਾ ਹੁੰਦਾ ਸੀ।
ਹੂੰ ਹੂੰ
ਉਹ ਪੇਂਟਿੰਗ ਬਾਰੇ ਬਹੁਤ ਵਧੀਆ ਗੱਲਾਂ ਕਰਦੇ ਸੀ, ਰੰਗਾਂ ਬਾਰੇ ਗੱਲਾਂ ਕਰਦੇ ਸੀ, ਕਿਸ ਤਰ੍ਹਾਂ ਮਿਕਸ ਰੰਗ ਕਰਨੇ ਆ। ਫਿਰ ਇਹ ਜਿਹੜੇ ਨਾ ਦੋ ਪਾਤਰ ਨੇ, ਲੱਗਦੇ ਤਾਂ ਐਂ ਆ ਵੀ ਦੋਨਾਂ ਦੀ ਇੰਟਰਕਾਸਟ ਆ।
ਹੂੰ ਹੂੰ
ਜਿਹੜੀ ਪੂਜਾ ਆ ਉਹ ਉੱਚ ਜਾਤ ਦੀ ਕਰੈਕਟਰ ਆ, ਉਹਦੇ ਜਿਹੜੇ ਰੰਗ ਆ, ਉਹਦੀ ਜਿਹੜੀ ਪੇਂਟਿੰਗ ਆ, ਉਹਦੇ ਜਿਹੜੇ ਨਾ ਵਿਰਸੇ 'ਚੋਂ ਆਉਂਦੀ ਹੈ, ਉਹਦਾ ਕਲਚਰ ਜਿਸ ਤਰ੍ਹਾਂ ਦਾ ਆ, ਉਹ ਉਹਦੇ ਵਿੱਚੋਂ ਉਹ ਜਿਹੜੇ ਵਿਸ਼ੇ ਆ ਲਿਆਉਂਦੀ ਹੈ।
ਹੂੰ ਹੂੰ
ਦੂਸਰੇ ਪਾਸੇ ਜਿਹੜਾ ਨਰਿੰਦਰ ਨਾਗ ਆ, ਇਸ ਕਹਾਣੀ ਦਾ ਜਿਹੜਾ ਪਾਤਰ ਆ, ਉਹ ਜਿਹੜਾ ਉਹ ਹਾਸ਼ੀਏ 'ਤੇ ਜਿਹੜੇ ਲੋਕ ਨੇ ਉਹਨਾਂ ਵਿੱਚੋਂ ਆਉਂਦਾ ਆ।
ਹੂੰ ਹੂੰ
ਉਹਦੇ ਮਨ 'ਚ ਬਹੁਤ ਸਾਰੀਆਂ ਮਾਨਸਿਕ ਗੰਢਾਂ ਆ ਅਤੇ ਉਹ ਕਿਸ ਤਰ੍ਹਾਂ ਆਪਣੇ ਸਮਾਜ ਬਾਰੇ ਸੋਚਦਾ ਆ, ਕਿਸ ਤਰ੍ਹਾਂ ਉਹ ਨਾਗ ਕਮਿਊਨਿਟੀ ਬਾਰੇ ਸੋਚਦਾ ਆ, ਅਤੇ ਉਸੇ ਤਰ੍ਹਾਂ ਦੀ ਉਹ ਪੇਂਟਿੰਗ ਕਰਦਾ।
ਅੱਛਾ ਜੀ।
ਇੱਕ ਕਮਿਟਮੈਂਟ ਆ ਉਹਦੀ।
ਹੂੰ ਹੂੰ
ਅਤੇ ਫਿਰ ਜਿਹੜੀ ਨਾ ਭਾਸ਼ਾ ਮੈਂ ਜਿਹੜੀ ਵਰਤੀ, ਜਿਵੇਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਆ, ਸ਼ਬਦਾਂ ਦੇ ਵਿੱਚ ਰੰਗਾਂ ਦੀ ਵੱਖ ਵੱਖ ਜਿਹੜੇ ਅਰਥ ਆ ਉਹ ਮੈਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਜਿਹੜੀ ਭਾਸ਼ਾ ਆ ਉਹ ਪਾਠਕਾਂ ਨੂੰ ਬਹੁਤ ਅਪੀਲ ਕੀਤੀ। ਇਹ ਕਹਾਣੀ ਬਹੁਤ ਯਾਨੀ ਕਿ ਜਦੋਂ ਛਪੀ ਹੈ ਅਤੇ ਬਹੁਤ ਪਾਠਕਾਂ ਨੇ ਇਹਨੂੰ ਹੁੰਗਾਰਾ ਮਿਲਿਆ। ਜਦੋਂ ਇਹ ਹਿੰਦੀ ਵਿੱਚ ਛਪਦੀ ਹੈ ਤਾਂ ਹਿੰਦੀ ਵਾਲਿਆਂ ਨੇ ਬਹੁਤ ਹੁੰਗਾਰਾ ਦਿੰਦੀ ਹੈ। ਨਾਲ ਹੀ ਜਦੋਂ ਡਿਲੀਵਰੀ ਮੈਨ ਹਿੰਦੀ ਵਿੱਚ ਛਪਦੀ ਹੈ ਤਾਂ ਉਹ ਕਈ ਭਾਸ਼ਾਵਾਂ, ਭਾਰਤ ਦੀਆਂ ਭਾਸ਼ਾਵਾਂ ਵਿੱਚ ਅਨੁਵਾਦ ਹੁੰਦੀ ਹੈ। ਇਹ ਮੈਨੂੰ ਲੱਗਦਾ ਵੀ ਇਹ ਕਹਾਣੀ ਦੀ ਸ਼ਕਤੀ ਹੁੰਦੀ ਹੈ, ਉਹ ਉਹ ਸ਼ ਆਪਣੀ ਸ਼ਕਤੀ ਕਰਕੇ ਹੀ ਬਹੁਤ ਸਾਰੇ ਪਾਠਕਾਂ ਤੱਕ ਪਹੁੰਚ ਜਾਂਦੀ ਹੈ।
ਠੀਕ ਹੈ ਜੀ। ਤੁਹਾਡੀਆਂ ਕਹਾਣੀਆਂ ਵਿੱਚ ਇਸਤਰੀ ਪਾਤਰਾਂ ਨੂੰ ਜਦੋਂ ਮੈਂ ਵੇਖਦਾ ਹਾਂ ਤੇ ਮੈਨੂੰ ਹੈਰਾਨੀ ਹੁੰਦੀ ਹੈ ਕਿ ਤੁਸੀਂ ਨਾਰੀ ਦੇ ਇੰਨੇ ਪੱਖ ਕਿਵੇਂ ਪੇਸ਼ ਕਰ ਜਾਂਦੇ ਹੋ। ਇਸ ਕਿਤਾਬ ਦੀਆਂ ਚਾਰ ਪੰਜ ਕਹਾਣੀਆਂ 'ਚ ਇਸਤਰੀ ਪਾਤਰ ਆਉਂਦੇ ਹਨ। ਤੁਸੀਂ ਇਹਨਾਂ ਇਸਤਰੀ ਪਾਤਰਾਂ ਦੀ ਮਨੋਦਸ਼ਾ ਕਿਵੇਂ ਪੇਸ਼ ਕਰਦੇ ਹੋ? ਇਹ ਪਾਤਰ ਕਿੱਥੋਂ ਆਉਂਦੇ ਹਨ?
ਇਹ ਬਹੁਤ ਤੁਹਾਡਾ ਇਹ ਨੁਕਤਾ ਬਹੁਤ ਗੰਭੀਰ ਹੈ। ਇਸਤਰੀ ਜਿਹੜੇ ਸਾਡੀ ਬੰਦੇ ਦਾ ਜਿਹੜਾ ਸਰੀਰ ਆ, ਅਰਧ ਨਾਰੀਸ਼ਵਰ, ਅੱਧਾ ਨਾਰੀ ਦਾ ਸਰੀਰ ਮੰਨਿਆ ਗਿਆ। ਮੈਂ ਪਹਿਲਾਂ ਵੀ ਇਸਤਰੀ ਪਾਤਰ ਮੇਰੀਆਂ ਕਹਾਣੀਆਂ 'ਚ ਬਹੁਤ ਆਉਂਦੇ ਨੇ। ਇਹ ਇਸ ਕਿਤਾਬ ਵਿੱਚ ਵੀ ਚਾਰ ਪੰਜ ਕਹਾਣੀਆਂ ਵਿੱਚ ਇਸਤਰੀ ਪਾਤਰ ਜਿਹੜੇ ਆ, ਨਾਰੀ ਪਾਤਰ ਆਉਂਦੇ ਆ। ਇਹ ਜਿਹੜੇ ਪਾਤਰ ਆ, ਮੈਂ ਇੰਨੇ ਵਧੀਆ ਤਰੀਕੇ ਨਾਲ ਪੇਸ਼ ਨਾ ਕਰ ਸਕਦਾ ਜਾਂ ਨਾ ਸਮਝ ਸਕਦਾ ਜੇ ਮੇਰੀ ਜੀਵਨ ਸਾਥਣ ਸਰੋਜ ਜਿਹੜੀ ਹੈ ਉਹ ਸਾਥ ਨਾ ਦਿੰਦੀ।
ਹੂੰ ਹੂੰ
ਉਹ ਨਾ ਜਦੋਂ ਅਸੀਂ ਸੈਰ ਕਰਦੇ ਹੁੰਦੇ ਸੀ, ਉਹ ਕੋਈ ਉਹਦੇ ਨਾਲ ਕੋਈ ਜਿਹੜੀ ਉਹਦੀ ਸਹੇਲੀ ਸੀ, ਕੋਈ ਟ੍ਰੈਜਡੀ ਜਿਹਦੇ ਨਾਲ ਹੋ ਗਈ, ਉਹ ਗੱਲਾਂ ਉਹਦੀਆਂ ਦੱਸਦੀ ਰਹਿੰਦੀ ਹੁੰਦੀ ਸੀ, ਮੈਂ ਸੁਣਦਾ ਰਹਿੰਦਾ ਹੁੰਦਾ ਸੀ। ਫਿਰ ਅਸੀਂ ਅਸੀਂ ਇਕੱਠੇ ਉਹਨੂੰ ਮਿਲਣ ਜਾਂਦੇ ਹੁੰਦੇ ਸੀ, ਫਿਰ ਗੱਲਾਂ ਕਰਨੀਆਂ, ਕਿਤੇ ਹੋਰ ਚੱਲ ਜਾਣਾ। ਮੈਂ ਉਹ ਕਰੈਕਟਰ ਨੂੰ ਇਸ ਤਰ੍ਹਾਂ ਉਹਦੇ ਨਾਲ ਰਹਿ ਕੇ ਸਮਝ ਸਕਿਆ। ਜੇ ਉਹ ਨਾ ਹੁੰਦੀ ਤਾਂ ਸ਼ਾਇਦ ਇਹ ਕਰੈਕਟਰ ਜਿਹੜੇ ਪਾਤਰ ਉਹਨਾਂ ਦੀ ਗਹਿਰਾਈ ਤੱਕ ਮੈਂ ਨਾ ਜਾ ਸਕਦਾ।
ਹੂੰ ਹੂੰ
ਜਿਵੇਂ ਕਿ ਜਿਹੜੀ ਡਿਲੀਵਰੀ ਮੈਨ ਦੀ ਜਿਹੜੀ ਪਾਤਰ ਆ, ਉਹਨਾਂ ਰਾਹੀਂ ਮੈਨੂੰ ਪੇਸ਼ ਕੀਤੀ, ਫਿਰ ਲੱਗਾ। ਫਿਰ ਇੱਕ ਜਿਹੜੀ ਕਹਾਣੀ ਹੈ ਇਹ ਪਰਛਾਵਿਆਂ ਦੇ ਆਰ ਪਾਰ, ਉਹਦੀ ਜਿਹੜੀ ਹੈ ਔਰਤ ਪਾਤਰ ਆ, ਉਹ ਵੀ ਮੈਂ ਸਰੋਜ ਦੇ ਰਾਹੀਂ ਸਮਝ ਸਕਿਆ।
ਹੂੰ ਹੂੰ
ਇਹ ਬਹੁਤ ਯਾਨੀ ਕਿ ਮੈਨੂੰ ਲੱਗਦਾ ਵੀ ਬਹੁਤ ਵੱਡਾ ਯੋਗਦਾਨ ਹੈ।
ਹੂੰ ਹੂੰ
ਉਹ ਕਹਾਣੀ ਯਾਨੀ ਕਿ ਸੁਣਾਉਣ ਦੀ ਉਹਦੀ ਬੜੀ ਸਮਰੱਥਾ ਹੈ, ਬਹੁਤ ਬਰੀਕੀ ਨਾਲ ਉਹ ਗੱਲਾਂ ਫੜ ਲੈਂਦੀ ਹੈ ਅਤੇ ਮੈਂ ਉਹ ਸੁਣ ਕੇ ਆਪਣੀ ਕਲਪਨਾ ਦੇ ਨਾਲ ਉਹ ਜਿਹੜਾ ਪਾਤਰ ਉਸਾਰ ਲੈਂਦਾ।
ਠੀਕ ਹੈ।
ਲੇਖਕ ਦੀ ਜਿਹੜੀ ਨਾ ਜਿਹੜੀ ਕਲਪਨਾ ਆ, ਉਹ ਮੈਨੂੰ ਲੱਗਦਾ ਬਹੁਤ ਵੱਡੀ ਹੁੰਦੀ ਹੈ।
ਹੂੰ ਹੂੰ
ਜਿੱਡੀ ਵੱਡੀ ਉਹਦੀ ਕਲਪਨਾ ਹੁੰਦੀ ਹੈ, ਓਡੀ ਉਹ ਪਾਤਰ ਜਿਹੜਾ ਕਹਾਣੀ 'ਚ ਉਸਾਰ ਲੈਂਦਾ।
ਕਲਪਨਾ ਤੋਂ ਗੱਲ ਯਾਦ ਆਈ ਕਿ ਡਿਲੀਵਰੀ ਮੈਨ ਕਿਤਾਬ ਵਿੱਚ ਇੱਕ ਕਹਾਣੀ ਆ, ਮੁੱਠੀ ਵਿੱਚੋਂ ਕਿਰਦੀ ਰੇਤ।
ਜੀ ਜੀ।
ਇਸ ਦਾ ਵਿਸ਼ਾ ਸਰੀ ਸ਼ਹਿਰ ਦਾ ਲਿਆ ਗਿਆ ਹੈ।
ਹਾਂ
ਇੱਕ ਮਾਂ ਪਿਓ ਦਾ ਸੰਤਾਪ ਜੋ ਬਹੁਤ ਸਾਰੇ ਸੁਪਨੇ ਲੈ ਕੇ ਕੈਨੇਡਾ ਦੀ ਧਰਤੀ 'ਤੇ ਆਉਂਦੇ ਆ।
ਜੀ। ਹੂੰ।
ਇਹ ਕਲਪਨਾ ਜਾਂ ਹਕੀਕਤ ਆ?
ਦੇਖੋ, ਮੈਂ ਜਿਹੜੀ ਵੀ ਕਹਾਣੀ ਲਿਖਦਾ ਨਾ, ਉਹ ਉਹ ਪਾਤਰ ਨੂੰ ਮੈਂ ਚੰਗੀ ਤਰ੍ਹਾਂ ਸਮਝਦਾ।
ਹੂੰ ਹੂੰ
ਜਿਹੜੀ ਵੀ ਕਹਾਣੀ ਦੀ ਲੋਕੇਲ ਹੁੰਦੀ ਹੈ, ਮੰਨ ਲਓ ਇਹਦੀ ਲੋਕੇਲ ਸਰੀ ਹੈ, ਉਹਨੂੰ ਮੈਂ ਜਾਂ ਤਾਂ ਚੰਗੀ ਤਰ੍ਹਾਂ ਉਹ 'ਚ ਵਿਚਰਦਾ ਹਾਂ, ਜਾਣਦਾ।
ਹੂੰ ਹੂੰ
ਮੈਂ ਕਲਪਨਾ ਦੇ ਨਾਲ ਨਹੀਂ ਲਿਖਦਾ। ਮੈਂ ਕਿਸੇ ਯੂਟਿਊਬ ਦਾ ਸਹਾਰਾ ਸਹਾਰਾ ਨਹੀਂ ਲੈਂਦਾ, ਨਾ ਕਿਸੇ ਕਿਤਾਬ ਪੜ੍ਹ ਕੇ ਲਿਖਦਾ ਬਈ ਇਹ ਜਿਹੜੀ ਲੋਕੇਲ ਮੈਂ ਸਿਰਜ ਲਵਾਂ। ਮੈਂ ਨਾ ਉਹਦੇ ਵਿੱਚ ਵਿਚਰਦਾ। ਜਦੋਂ ਮੈਂ ਇਹ ਕਹਾਣੀ ਮੇਰੇ ਦਿਮਾਗ 'ਚ ਬਣ ਰਹੀ ਸੀ, ਕੁਝ ਮੋਟੀਆਂ-ਮੋਟੀਆਂ ਘਟਨਾਵਾਂ ਸੀ। ਇੱਕ ਟ੍ਰੈਜਡੀ ਹੁੰਦੀ ਹੈ ਕਿਸ ਕਿਸੇ ਬੰਦੇ ਨਾਲ ਇਸ ਕਿਸਮ ਦੀ ਵੀ ਉਹ ਉੱਧਰੋਂ ਆਉਂਦਾ ਆ, ਇੱਥੇ ਉਹਦੀ ਬੇਟੀ ਕੋਲ ਆਉਂਦਾ ਆ। ਉਹ ਟ੍ਰੈਜਡੀ ਜਿਹੜੀ ਹੁੰਦੀ ਹੈ, ਬੇਟੀ ਦਾ ਘਰ ਵਾਲਾ ਜਿਹੜਾ ਡੈਥ ਹੋ ਜਾਂਦੀ ਹੈ, ਦੂਜਾ ਵਿਆਹ ਕਰਦਾ, ਉਹ ਫਿਰ ਉਹ ਘਰੋਂ ਬਾਹਰ ਨਿਕਲ ਲੈਂਦੇ, ਸਾਰਾ ਪੈਸਾ ਲਾ ਆਉਂਦਾ। ਇਹ ਕਿਸਮ ਦਾ ਉਹ ਸੰਤਾਪ ਭੋਗ ਰਿਹਾ। ਅਤੇ ਜਿਹੜੀ ਮੈਂ ਲੋਕੇਲ ਜਿਹੜੀ ਇਹ ਸਰੀ ਦੀ ਜਿਹੜੀ ਹੈ ਵਰਤੀ ਹੈ, ਉਹ ਮੈਂ ਸਰੀ 'ਚ ਕਈ ਸਾਲ ਪਿਛਲੇ ਸੱਤ ਅੱਠ ਵਾਰ ਇੱਥੇ ਆਇਆ ਹੋਇਆ ਅਤੇ ਮੈਂ ਸੋਚਦਾ ਸੀ ਮੈਂ ਸਾਰਾ ਜਿਹੜੀ ਲੋਕੇਲ ਆ ਉਸ ਤਰ੍ਹਾਂ ਦੀ ਬਹੁਤ ਬਰੀਕੀ ਨਾਲ ਵਰਣਨ ਤਾਂ ਹੀ ਕਰ ਸਕਿਆ ਹਾਂ।
ਹੂੰ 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 ਹੂੰ
ਹੋਸਪਿਟਲ ਦਾ ਜ਼ਿਕਰ ਆਉਂਦਾ ਹੈ, ਰੋਡ ਦੇ ਜ਼ਿਕਰ ਆਉਂਦਾ ਹੈ, ਹੋਰ ਸਾਰਾ ਕੁਝ ਆਉਂਦਾ ਹੈ। ਜੇ ਨਾ ਮੈਂ ਇੱਥੇ ਵਿਚਰਦਾ ਤਾਂ ਸ਼ਾਇਦ ਉਹ ਕਹਾਣੀ ਨਾ ਲਿਖ ਹੁੰਦੀ, ਉਹਦੀ ਸ਼ਕਲ ਜਾਂ ਹੋਰ ਤਰ੍ਹਾਂ ਦੀ ਹੁੰਦੀ। ਮੈਂ ਇਹੀ ਕਹਿਣਾ ਚਾਹੁੰਦਾ ਵੀ ਲੇਖਕ ਨੂੰ ਕਲਪਨਾ ਦੇ ਨਾਲ ਨਹੀਂ ਕਹਾਣੀ ਲਿਖਣੀ ਚਾਹੀਦੀ ਜਿੰਨਾ ਚਿਰ ਉਹ ਉਸ ਸਮਾਜ ਵਿੱਚ ਵਿਚਰਦਾ ਨਹੀਂ, ਉਸ ਕਰੈਕਟਰ ਨੂੰ ਚੰਗੀ ਤਰ੍ਹਾਂ ਉਹਦੇ ਨਾਲ ਤੁਰਦਾ ਨਹੀਂ, ਓਨਾ ਚਿਰ ਨਹੀਂ ਉਹ ਕਹਾਣੀ ਬਣਦੀ।
ਠੀਕ ਹੈ। ਹੂੰ ਹੂੰ
ਨਹੀਂ ਉਹ ਓਪਰੀ ਓਪਰੀ ਤਾਂ ਤੁਸੀਂ ਲਿਖ ਸਕਦੇ ਆ, ਪਰ ਇਹ ਜਿਹੜੀ ਗਹਿਰਾਈ, ਜਿਹੜੀਆਂ ਪਰਤਾਂ ਆ ਜਿਹੜੀਆਂ, ਉਹ ਨਹੀਂ ਤੁਸੀਂ ਉਹ ਖੋਲ੍ਹ ਸਕਦੇ ਪਾਤਰ ਦੀਆਂ।
ਹੂੰ ਹੂੰ ਤੁਹਾਡੀ ਕਹਾਣੀ ਠੇਡਾ ਤੇ ਰਵੀ ਡਿਫੈਂਡਰ ਵੱਖਰੀ ਕਿਸਮ ਦੀਆਂ ਕਹਾਣੀਆਂ ਹਨ, ਇਹਨਾਂ ਦੀ ਸਿਰਜਣ ਪ੍ਰਕਿਰਿਆ ਬਾਰੇ ਦੱਸੋ।
ਦੇਖੋ, ਇਹ ਜਿਹੜੀ ਨਾ ਡਿਲੀਵਰੀ ਮੈਨ ਕਿਤਾਬ ਵਿੱਚ ਅੱਠ ਕਹਾਣੀਆਂ ਮੇਰੀਆਂ, ਅੱਠੇ ਕਹਾਣੀਆਂ ਦੇ ਜਿਹੜੇ ਤੁਸੀਂ ਦੇਖੋਗੇ ਵਿਸ਼ੇ ਵੱਖਰੇ ਵੱਖਰੇ ਨੇ।
ਹੂੰ
ਡਿਲੀਵਰੀ ਮੈਨ ਦਾ ਵੱਖਰਾ ਵਿਸ਼ਾ ਆ, ਰੰਗਾਂ ਦੀ ਸਾਂਝ ਦਾ ਵੱਖਰਾ ਵਿਸ਼ਾ ਆ। ਜਿਹੜੀ ਠੇਡਾ ਕਹਾਣੀ ਹੈ, ਉਹ ਉਹਦਾ ਪਾਤਰ ਚਾਲੀ ਸਾਲ ਮੇਰੇ ਨਾਲ ਨਾਲ ਤੁਰਦਾ ਰਿਹਾ, ਮੇਰੇ ਕੋਲ ਕਹਾਣੀ ਨਹੀਂ ਲਿਖ ਹੋਈ।
ਹੂੰ
ਜਦੋਂ ਮੈਨੂੰ ਲੱਗਾ ਵੀ ਇਹ ਜਿਹੜੀ ਕਨਵਰਸ਼ਨ ਹੈ ਜਿਹੜੀ ਪੰਜਾਬ ਵਿੱਚ ਬਹੁਤ ਵੱਡੇ ਪੱਧਰ 'ਤੇ ਹੋ ਰਹੀ ਹੈ, ਉਹ ਕਨਵਰਸ਼ਨ ਨਾਲ ਕਿਵੇਂ ਇੱਕ ਪਰਿਵਾਰ 'ਚ ਵਖਰੇਵਾਂ ਆਉਂਦਾ, ਸੰਤਾਪ ਭੋਗ ਰਿਹਾ, ਜਿਹੜਾ ਬਜ਼ੁਰਗ ਪਾਤਰ ਚਾਨਣ ਹੈ ਜਿਹੜਾ, ਉਹ ਕਿਵੇਂ ਸੰਤਾਪ ਭੋਗ ਰਿਹਾ, ਮੈਂ ਉਹ ਉਹਦੀ ਕਹਾਣੀ ਲਿਖੀ ਹੈ। ਦੂਸਰੇ ਪਾਸੇ ਜਿਹੜੀ ਰਵੀ ਡਿਫੈਂਡਰ ਕਹਾਣੀ ਹੈ, ਉਹ ਇੱਕ ਫੁੱਟਬਾਲ ਖਿਡਾਰੀ ਦੀ ਕਹਾਣੀ ਹੈ।
ਹੂੰ ਹੂੰ
ਉਹ ਮੇਰਾ ਬੇ- ਬੇਟਾ ਫੁੱਟਬਾਲ ਖੇਡਦਾ ਅਤੇ ਉਹ ਮੈਂ ਉਹਦੇ ਨਾਲ ਚਾਰ ਪੰਜ ਸਾਲ ਉਹਦੇ ਨਾਲ ਜਾਂਦਾ ਰਿਹਾ ਫੁੱਟਬਾਲ ਦੇ ਉਹਦੇ ਦੇਖਣ, ਅਤੇ ਮੈਂ ਬਹੁਤ ਬਰੀਕੀ ਨਾਲ ਫੁੱਟਬਾਲ ਦੇਖ ਸਕਿਆ, ਦੇਖਿਆ ਉਹਦੇ ਨਾਲ।
ਹੂੰ ਹੂੰ
ਅਤੇ ਉਹਦਾ ਜਿਹੜਾ ਕਰੈਕਟਰ ਆ ਮੇਨ, ਉਹ ਸਾਡੇ ਜਲੰਧਰ ਕੈਂਟ ਦਾ ਬਹੁਤ ਵੱਡਾ ਪਲੇਅਰ ਸੀ।
ਹੂੰ ਹੂੰ
ਮਤਲਬ ਗੱਲ ਤਾਂ ਇਹ ਸੀ ਬਈ ਜਿਹੜੇ ਪਾ ਇੰਡੀਆ ਦੇ ਵਿੱਚ ਜਿਹੜੇ ਪਲੇਅਰ ਆ, ਵਧੀਆ ਪਲੇਅਰ ਆ, ਉਹ ਕਿਵੇਂ ਅੱਗੇ ਨਹੀਂ ਜਾ ਸਕਦੇ, ਕਿਵੇਂ ਜਦੋਂ ਉਹ ਗੇਮ ਤੋਂ ਬਾਹਰ ਨਿਕਲਦੇ ਆ, ਕਿਵੇਂ ਉਹ ਅਤੇ ਜ਼ੀਰੋ ਹੋ ਜਾਂਦੇ ਆ, ਉਹਨਾਂ ਨੂੰ ਸਰਕਾਰਾਂ ਪੁੱਛਦੀਆਂ ਨਹੀਂ।
ਹੂੰ ਹੂੰ
ਮੇਨ ਇਹਦਾ ਕਹਾਣੀ ਦਾ ਸੈਂਟਰ ਪੁਆਇੰਟ ਤਾਂ ਇਹ ਹੈ। ਫਿਰ ਤੁਸੀਂ ਉਹ ਜਿਹੜਾ ਮੈਂ ਨਾ ਜਿਹੜੀ ਮੈਂ ਕਹਿੰਦਾ ਨਾ ਲਕੇਲ ਹੈ ਜਿਹੜੀ, ਉਹਦਾ ਜਿਹੜਾ ਬਿਰਤਾਂਤ ਆ, ਉਹ ਕਿਵੇਂ ਉਹ ਫੁ ਫੁੱਟਬਾਲ ਖੇਡਦਾ ਆ, ਕਿਵੇਂ ਬੈਕ 'ਤੇ ਜਾਂਦਾ, ਕਿਵੇਂ ਡਿਫੈਂਡ ਕਰਦਾ, ਉਹ ਜਿਹੜੇ ਬਰੀਕ ਜਿਹੜੇ ਵੇਰਵੇ ਆ ਮੈਂ ਕਹਾਣੀ 'ਚ ਪੇਸ਼ ਕਰਦਾ।
ਹੂੰ
ਮੈਂ ਤਾਂ ਹੀ ਪੇਸ਼ ਕਰ ਸਕਿਆ, ਮੈਂ ਤਿੰਨ ਚਾਰ ਸਾਲ ਬੇਟੇ ਦਾ ਫੁੱਟਬਾਲ ਦੇਖਿਆ ਬਹੁਤ ਬਰੀਕੀ ਦੇ ਨਾਲ, ਕਈ ਘੰਟੇ ਲਾ ਕੇ।
ਠੀਕ ਹੈ।
ਮਤਲਬ ਜਿਹੜਾ ਕਹਾਣੀਕਾਰ ਹੁੰਦਾ ਨਾ, ਉਹਨੂੰ ਉਹ ਉਹਨੂੰ ਲਿਖਣ ਕਮਰੇ 'ਚੋਂ ਬਾਹਰ ਨਿਕਲਣਾ ਪੈਂਦਾ ਕਹਾਣੀ ਕਹਾਣੀ ਨੂੰ ਪ੍ਰਾਪਤ ਕਰਨ ਲਈ।
ਹੂੰ ਹੂੰ
ਨਹੀਂ ਤਾਂ ਤੁਸੀਂ ਮੰਨ ਲਓ ਅੰਦਰ ਬਹਿ ਕੇ ਉਹ ਕਹਾਣੀਆਂ ਨਹੀਂ ਲਿਖ ਸਕਦੇ। ਤੁਹਾਨੂੰ ਪਾਤਰ ਲੱਭਣ ਲਈ, ਤੁਹਾਨੂੰ ਘਟਨਾਵਾਂ 'ਚ ਵਿਚਰਨ ਲਈ ਤੁਹਾਨੂੰ ਬਾਹਰ ਨਿਕਲਣਾ ਪੈਂਦਾ।
ਹੂੰ ਹੂੰ ਕੀ ਢਾਹਾਂ ਪੁਰਸਕਾਰ ਮਿਲਣ ਨਾਲ ਇੱਕ ਫਿਕਸ਼ਨ ਲੇਖਕ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ?
ਦੇਖੋ, ਜਦੋਂ ਕੋਈ ਇਨਾਮ ਮਿਲਦਾ ਨਾ, ਜਿਹੜੇ ਸਾਰੇ ਪਾਠਕ ਹੈ ਉਹ ਲੇਖਕ ਵੱਲ ਦੇਖਦੇ ਨੇ।
ਹੂੰ ਹੂੰ
ਜਦੋਂ ਇਨਾਮ ਮਿਲਣ ਤੋਂ ਬਾਅਦ ਕੋਈ ਉਹਦੀ ਨਵੀਂ ਕਿਤਾਬ ਛਪਦੀ ਹੈ ਜਾਂ ਕੋਈ ਰਚਨਾ ਛਪਦੀ ਹੈ, ਨਾਵਲ ਛਪਦਾ, ਕਹਾਣੀ ਛਪਦਾ, ਉਹਨੂੰ ਗੰਭੀਰਤਾ ਨਾਲ ਲੈਣ ਲੱਗ ਪੈਂਦੇ ਨੇ। ਉਹ ਫਿਰ ਉਹਦਾ ਕੰਪੈਰੀਜ਼ਨ ਕਰਨ ਲੱਗ ਪੈਂਦੇ ਜੇ ਇਸ ਕਿਤਾਬ ਨੂੰ ਇਨਾਮ ਮਿਲਿਆ ਹੁੰਦਾ।
ਹੂੰ ਹੂੰ
ਜਦੋਂ ਥੋੜ੍ਹੀ ਜਿਹੀ ਥੱਲੇ ਗੱਲ ਹੁੰਦੀ ਹੈ ਤੇ ਉਹ ਫਿਰ ਪਾਠਕ ਕਹਿੰਦੇ ਯਾਰ ਇਹ ਗੱਲ ਬਣੀ ਨਹੀਂ ਐਤਕੀ।
ਹੂੰ ਹੂੰ
ਬੜੀ ਜ਼ਿੰਮੇਵਾਰੀ ਤਾਂ ਹੁੰਦੀ ਹੈ, ਪਰ ਇਹ ਲੇਖਕ ਦੇ ਵੱਸ ਵਿੱਚ ਵੀ ਨਹੀਂ ਮੈਂ ਮੈਂ ਕਹਿੰਦਾ ਹੁੰਦੀ।
ਹੂੰ ਹੂੰ
ਮੈਂ ਹੁਣ ਅੱਗੇ ਜੇ ਕਹਾਣੀ ਲਿਖੂੰਗਾ, ਕੋਸ਼ਿਸ਼ ਤਾਂ ਹੁੰਦੀ ਹੈ ਬਈ ਚੰਗਾ ਲਿਖਿਆ ਜਾਵੇ। ਕਈ ਵਾਰ ਇੱਦਾਂ ਹੁੰਦਾ ਬਈ ਉਹ ਲੈਵਲ 'ਤੇ ਨਹੀਂ ਪਹੁੰਚ ਸਕਦਾ, ਪਹੁੰਚ ਹੁੰਦਾ, ਕਈ ਵਾਰੀ ਥੱਲੇ ਰਹਿ ਜਾਂਦਾ, ਕਈ ਵਾਰੀ ਇਹ ਵੀ ਹੁੰਦਾ ਵੀ ਉਹ ਤੋਂ ਅਗਲੇ ਪੜਾਅ 'ਤੇ ਵੀ ਜਿਹੜਾ ਰਚਨਾ ਪਹੁੰਚ ਜਾਂਦੀ ਹੈ।
ਹੂੰ ਹੂੰ ਡਿਲੀਵਰੀ ਮੈਨ ਢਾਹਾਂ ਪੁਰਸਕਾਰ ਨੰਬਰ ਇੱਕ ਨਹੀਂ ਬਣ ਸਕੀ। ਤੁਸੀਂ ਕੀ ਸਮਝਦੇ ਹੋ ਕਿ ਤੁਹਾਡੀ ਕਿਤਾਬ ਨੂੰ ਇਹ ਉਸਦੇ ਯੋਗ ਸੀਗੀ?
ਦੇਖੋ, ਇਹ ਜਿਹੜਾ ਨਾ ਫਾਈਨਲ 'ਚ ਪਹੁੰਚਣਾ, ਮੈਂ ਸਮਝਦਾ ਵੀ ਇਹ ਵੀ ਬਹੁਤ ਵੱਡੀ ਪ੍ਰਾਪਤੀ ਹੈ।
ਹੂੰ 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 ਹੂੰ
ਇਨਾਮ ਜਿਹੜਾ ਹੁੰਦਾ ਆ, ਇਨਾਮ ਲੇਖਕ ਨੂੰ ਬਹੁਤ ਮਾਨਤਾ ਦਿੰਦਾ। ਇਹ ਫਾਈਨਲ ਜਿਹੜਾ ਨਾ ਫਾਈਨਲ ਜਿਹੜਾ ਇਨਾਮ ਆ, ਇਹ ਬਹੁਤ ਵੱਡੀ ਮੇਰੇ ਲਈ ਪ੍ਰਾਪਤੀ ਹੈ। ਇਹ ਜੇ ਮੰਨ ਲਓ ਇਹ ਫਾਈਨਲ 'ਚ ਥੱਲੇ ਰਹਿ ਜਾਂਦੀ, ਫੇਰ ਵੀ ਮੈਂ ਕਹਾਣੀ ਲਿਖਦੀ ਲਿਖਦੇ ਰਹਿਣਾ ਸੀ, ਠੀਕ ਨਹੀਂ?
ਹੂੰ ਹੂੰ
ਇਹ ਬਹੁਤ ਮੈਨੂੰ ਮਾਨਤਾ, ਮੈਂ ਪਹਿਲਾਂ ਹੀ ਮੰਨ ਕੇ ਚੱਲਿਆ ਸੀ, ਹਾਂ, ਪਹਿਲਾਂ ਹੀ ਮੰਨ ਕੇ ਚੱਲਿਆ ਸੀ ਬਈ ਇਹ ਫਾਈਨਲ 'ਚ ਤਾਂ ਹੈਗੀ ਹੈ, ਜੇ ਮੰਨ ਲਓ ਉੱਪਰ ਵੀ ਥੋੜ੍ਹੀ ਜਾਂਦੀ ਚਲੇ ਜਾਂਦੀ ਹੈ ਤੇ ਤਾਂ ਵੀ ਮੈਨੂੰ ਹੋਰ ਖੁਸ਼ੀ ਹੁੰਦੀ, ਪਰ ਮੈਂ ਇਹ ਮੰਨ ਕੇ ਚੱਲਿਆ ਸੀ ਵੀ ਜਿਹੜੀ ਫਾਈਨਲ ਵੀ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ।
ਯਾਨੀ ਕਿ ਬਹੁਤ ਉਤਸ਼ਾਹ ਮਿਲਿਆ ਹੈ। Thank you Bhagwant ਜੀ, ਸਾਡੇ ਸਟੂਡੀਓ 'ਚ ਆਉਣ ਲਈ ਤੇ ਸਾਡੇ ਦਰਸ਼ਕਾਂ ਨਾਲ ਇੰਨੀਆਂ ਗੱਲਾਂ ਕਰਨ ਲਈ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ ਭਾਈ।
ਬਿਲਕੁਲ।